ਇੰਸਪੈਕਟਰ ਸਾਹਿਬ, ਇਹ ਖਿਆਲ ਰੱਖਣਾ ਪਹਿਲਾਂ ਸਕੂਲ ਤੇ ਕਾਲਜ ਵਾਲੀਆਂ ਬੱਚੀਆਂ ਨੂੰ, ਕਿਉਂਕਿ ਇਹਨਾਂ ਦਾ ਟਾਈਮ 8:30 ਵਜੇ ਤੱਕ ਦਾ। ਬਾਕੀ ਜੇ ਕੋਈ ਸਵਾਰੀਆਂ ਉਹ ਬਾਅਦ ਚੋਂ ਵੀ ਚੱਲ ਜਾਣਗੀਆਂ, ਕੋਈ ਗੱਲ ਨਹੀਂ।
ਇਹਨਾਂ ਰੋਪੜ ਡਿਪੂ ਤੋਂ ਸਪੈਸ਼ਲ ਆ ਨਹੀਂ ਬੱਸਾਂ ਪਿੱਛੋਂ ਭਰ ਕੇ ਜਾਂਦੀਆਂ।
ਸਰ, ਕੁਰਾਲੀ ਪਹੁੰਚੇ ਹੋ ਅੱਜ, ਕਾਫੀ ਔਕੜ ਸੀ ਪੰਜਾਬ ਰੋਡਵੇਜ਼ ਦੀ ਬੱਸਾਂ ਨੂੰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਆ ਵੀ ਵੇਖੋ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਜਿਹੜੀ ਫ੍ਰੀ ਲੇਡੀ ਸਵਾਰੀ ਵਾਲੀ ਸਹੂਲਤ ਦਿੱਤੀ ਆ, ਉਹ ਸਰਕਾਰ ਨੂੰ ਦਿੱਤੀ ਆ ਤੇ ਜਿਹੜੇ ਸਾਡੇ ਡਰਾਈਵਰ ਤੇ ਕੰਡਕਟਰ ਨੇ ਭਰਾ, ਇਹਨਾਂ ਨੂੰ ਬੇਨਤੀ ਆ ਵੀ ਭਾਵੇਂ ਕਿਸੇ ਬੱਸ ਸਟੈਂਡ ਤੇ ਕੋਈ ਚਾਰ ਭੈਣਾਂ ਵੀ ਖੜੀਆਂ, ਉਹਨਾਂ ਨੂੰ ਚੜਾਉਣ ਤੇ ਖਾਸ ਕਰਕੇ ਜਿਹੜੀਆਂ ਬੱਚੀਆਂ ਨੇ ਸਕੂਲ ਜਾਣਾ ਜਾਂ ਕਾਲਜ ਜਾਣਾ ਵਾ, ਕਿਉਂਕਿ ਉਹਨਾਂ ਦਾ ਟਾਈਮ ਤੇ 8:30 ਵਜੇ ਤੋਂ ਲੇਟ ਹੋ ਜਾਣਗੀਆਂ ਤੇ ਉਹਨਾਂ ਦੇ ਪੀਰੀਅਡ ਛੋਟ ਹੋ ਜਾਣੇ ਆ, ਉਹਨਾਂ ਦੀ ਕਲਾਸ ਛੁੱਟ ਜਾਣੀ ਹੈ ਬੱਚਿਆਂ ਦੀ, ਵੀ ਉਹਨਾਂ ਬੱਚਿਆਂ ਨੂੰ ਜ਼ਰੂਰ ਬਹਾ ਕੇ ਲੈ ਕੇ ਜਾਇਆ ਕਰਨ। ਬਾਕੀ ਚਲੋ ਜੇ ਦੂਜੀਆਂ ਸਵਾਰੀਆਂ ਆ, ਉਹ 8:30 ਤੋਂ ਬਾਅਦ ਜੇ ਚੱਲ ਜਾਣਗੀਆਂ ਤੇ ਉਹਨਾਂ ਦਾ ਕੋਈ 10 ਮਿੰਟ ਲੇਟ ਵੀ ਹੋ ਜੂ ਤੇ ਉਹਨਾਂ ਦਾ ਚੱਲ ਜੂਗਾ। ਜੇ ਸਕੂਲ ਵਾਲੀਆਂ ਤੇ ਕਾਲਜ ਵਾਲੀਆਂ ਬੱਚੀਆਂ ਲੇਟ ਹੋ ਗਈਆਂ, ਉਹਨਾਂ ਬੱਚਿਆਂ ਦੀ ਪੜ੍ਹਾਈ ਖਰਾਬ ਹੋਊਗੀ। ਇਸੇ ਕਰਕੇ ਅੱਜ ਮੈਂ ਸਪੈਸ਼ਲ ਆਇਆ, ਕਿਉਂਕਿ ਕੁਝ ਦਿਨ ਪਹਿਲਾਂ ਮੈਂ ਵੇਖਿਆ ਸੀ ਵੀ ਬੱਚੀਆਂ ਨੂੰ ਬੜੀ ਦਿੱਕਤ ਆਉਂਦੀ ਪਈ, ਪਰੇਸ਼ਾਨੀ ਆਉਂਦੀ ਪਈ, ਬੱਸਾਂ ਨਾ ਰੋਕਣ ਕਰਕੇ ਬੱਚੀਆਂ ਸਕੂਲ ਤੋਂ ਤੇ ਕਾਲਜ ਤੋਂ ਲੇਟ ਹੁੰਦੀਆਂ ਰਹੀਆਂ। ਬਾਕੀ ਅੱਜ ਮਿਲਦੇ ਆ ਬੱਚਿਆਂ ਨੂੰ ਵੀ ਤੇ ਨਾਲ ਇੱਥੇ ਯਕੀਨੀ ਬਣਾਉਂਦੇ ਆ। ਦੋਵੇਂ ਇੰਸਪੈਕਟਰ ਅਸੀਂ ਲਾਏ ਆ, ਇੱਕ ਜਿਹੜੀਆਂ ਬੱਸਾਂ ਬਾਹਰ ਰੋਪੜ ਸਾਈਡ ਨੂੰ, ਅੰਮ੍ਰਿਤਸਰ ਸਾਈਡ ਨੂੰ ਜਾਂਦੀਆਂ, ਉੱਥੇ ਇੰਸਪੈਕਟਰ ਇੱਕ ਲਾਇਆ, ਇੱਕ ਜਿਹੜੀਆਂ ਇੱਥੇ ਸਾਡੇ ਕੁਰਾਲੀ ਬੱਸ ਸਟੈਂਡ ਤੋਂ ਚੰਡੀਗੜ੍ਹ ਨੂੰ ਬੱਸਾਂ ਜਾਂਦੀਆਂ, ਇੱਕ ਉਧਰ ਲਾਇਆ, ਵੀ ਹਰ ਬੱਸ ਇੱਥੇ ਬ੍ਰੇਕ ਮਾਰ ਕੇ ਸਟਾਪ ਤੇ ਖੜ ਕੇ ਸਵਾਰੀ ਨੂੰ ਲੈ ਕੇ ਜਾਵੇ।
ਸਰ, ਬੱਸਾਂ ਵਾਲੇ ਦਾ ਕਹਿਣਾ ਹੈ ਕਿ ਸਾਨੂੰ ਔਕੜ ਆਉਂਦੀ ਹੈ, 52 ਸੀਟਰ ਬੱਸ ਹੈ, 80-80 ਬਹਿ ਜਾਂਦੀ ਹੈ, ਜੇ ਕੋਈ ਡਿੱਗ ਜਾਵੇ ਤਾਂ ਸਾਡੇ ਤੇ ਪਰਚਾ ਪੈ ਜਾਂਦਾ। ਉਹ ਹੱਲ ਕਿੱਕਣਾ ਹੋਊਗਾ ਜੀ?
ਨਹੀਂ ਦੇਖੋ, ਹੁਣ ਅਸੀਂ ਆਉਣ ਵਾਲੇ ਸਮੇਂ 'ਚ 1000 ਤੋਂ ਪਲੱਸ ਬੱਸਾਂ ਨਵੀਆਂ ਪਾਉਣ ਲੱਗੇ ਆ, ਉਹਦੇ 'ਚ ਉਹ ਵੀ ਦਿੱਕਤ ਦੂਰ ਹੋਊਗੀ। ਪਰ ਕੋਸ਼ਿਸ਼ ਇਹ ਆ ਵੀ ਜਿਹੜੇ ਬੱਚੇ ਪੜ੍ਹਨ ਵਾਲੇ ਆ ਉਹਨਾਂ ਨੂੰ ਚੜਾਉਣ। ਜੇ ਵੱਧ ਸਵਾਰੀਆਂ 8:30 ਤੋਂ ਬਾਅਦ ਦੂਜੀਆਂ ਸਵਾਰੀਆਂ ਮੁੜ ਕੇ ਚੱਲ ਜਾਣ, ਪਹਿਲਾਂ ਬੱਚੀਆਂ ਨੂੰ ਤੇ ਲੈ ਕੇ ਜਾਣ ਨਾ, ਜਿਹੜੀਆਂ ਬੱਚੀਆਂ ਸਕੂਲ 'ਚ ਪੜ੍ਹਦੀਆਂ। ਤੇ ਸੰਗਤ ਨੂੰ ਵੀ ਪ੍ਰੋਟੋਕਾਲ ਥੋੜਾ ਜਿਹਾ ਚਾਹੀਦਾ ਵਾ ਵੀ ਬੱਚੀਆਂ ਨੂੰ ਪਹਿਲ ਦੇਣ, ਧੀਆਂ ਨੇ, ਤੇ ਵੈਸੇ ਵੀ ਜਿਹੜੇ ਬੱਚੇ ਨੇ ਸਕੂਲ ਪੜ੍ਹਨ ਜਾਣਾ ਉਹਨੂੰ ਤਾਂ ਪਹਿਲ ਦੇਣੀ ਚਾਹੀਦੀ ਹੈ।
ਮੰਤਰੀ ਸਾਹਿਬ, ਇਹ ਕੁੜੀ ਸੀਗੀ ਜਿਹਨੇ ਕੱਲੀ ਨੇ ਬੱਸ ਰੋਕੀ ਸੀਗੀ ਤੇ ਜ਼ਰੂਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਪੁੱਤ ਜੀ, ਸਤਿ ਸ਼੍ਰੀ
ਸਰ, ਗੱਲ ਇਹ ਸੀਗੀ ਜੀ, ਅਸੀਂ ਨਾ 4 ਸਾਲ ਹੋ ਗਏ ਸਾਨੂੰ ਆਉਂਦੇ ਜਾਂਦੇ।
ਆਪਾਂ ਰਸਤੇ 'ਚ ਉਧਰੋਂ।
ਹਾਂਜੀ।
ਇਹ ਵੀ ਕਾਲਜ ਦੀ। ਆਓ ਜੀ ਪੁੱਤ ਜੀ, ਆਓ ਜੀ, ਆਓ ਜੀ, ਆਓ ਜੀ ਪੁੱਤ ਜੀ।
ਕਿਉਂਕਿ ਸਰ ਦੇਖੋ, ਸਾਨੂੰ ਨਾ 4 ਸਾਲ ਹੋ ਗਏ ਆਉਂਦੇ ਜਾਂਦੇ ਨੂੰ। ਗੱਲ ਇਹ ਹੁੰਦੀ ਹੈ ਕਿ ਬੱਸਾਂ ਵਾਲੇ ਬੱਸ ਰੋਕਦੇ ਨੇ। ਉਹਨਾਂ ਨੂੰ ਇਹ ਹੈ ਕਿ ਇਹ ਆਧਾਰ ਕਾਰਡ ਵਾਲੀ ਬੀਬੀਆਂ ਨੇ, ਇਹਨਾਂ ਨੇ ਕਿਰਾਇਆ ਦੇਣਾ ਨਹੀਂ, ਸਾਡਾ ਕਿਰਾਇਆ ਨਿਕਲਣਾ ਨਹੀਂ। ਕਿਉਂ? ਕਿਉਂਕਿ ਹੁਣ ਬੱਸ ਜਿਹੜੇ ਸਰਕਾਰੀ ਬੱਸ ਵਾਲੇ ਆ, ਉਹਨਾਂ ਤੋਂ ਸਰਕਾਰ ਪੈਸਾ ਦਿੰਦੀ ਹੈ ਤੇ ਆਧਾਰ ਕਾਰਡ ਜਿਹੜਾ ਲਾਗੂ ਕਰਿਆ, ਉਹ ਵੀ ਸਰਕਾਰ ਨੇ ਲਾਗੂ ਕਰਿਆ ਕੁੜੀਆਂ ਦੀ ਸਹੂਲਤਾਂ ਜੋਗਾ, ਠੀਕ ਹੈ ਜੀ। ਹੁਣ ਇਹ ਲੋਕ ਕਿਆ ਕਰਦੇ ਨੇ, ਇਹ ਬੱਸ ਜਾਂ ਤਾਂ ਉਰੇ ਖੜਾ ਲੈਂਦੇ ਨੇ ਤੇ ਤਾਕੀ ਬਾਰੀ ਖੋਲਦੇ ਨਹੀਂ, ਜਾਂ ਖੜਾਉਣਗੇ ਉਹ ਪੁਲ ਦੇ ਜਿਹੜਾ ਇੱਧਰ ਪੈਟਰੋਲ ਪੰਪ ਆ ਉਹਦੇ ਪਿੱਛੇ ਜਾਂ ਉਹ ਪੈਟਰੋਲ ਪੰਪ ਦੇ ਅੱਗੇ। ਇਹਨਾਂ ਨੇ ਕਦੇ ਵੀ ਬੱਸ ਸਟੈਂਡ ਪਰ ਬੱਸ ਲਾਣੀ ਨਹੀਂ ਹੈਗੀ, ਠੀਕ ਹੈ। ਜੇ ਅਸੀਂ ਉਰੇ ਵੀ ਖੜਦੇ ਆ ਨਾ, ਜੇ ਅਸੀਂ ਉਹਨਾਂ ਨੂੰ ਕਹੀਏ ਕਿ ਹਾਂ ਕਿ ਬੱਸ ਖੋਲ ਦੋ, ਖੋਲ ਦੋ, ਕਿਉਂਕਿ ਸਰ ਸਾਨੂੰ ਵੀ, ਅਸੀਂ ਪੜ੍ਹੇ ਲਿਖੇ ਬੰਦੇ, ਸਾਨੂੰ ਵੀ ਇਹ ਨਹੀਂ ਸਮਝ ਹੈਗੀ ਜੇ ਬੱਸ ਭਰੀ ਹੋਈ ਹੈ ਅਸੀਂ ਹੱਥ ਨਹੀਂ ਪਾਣਾ, ਜੇ ਬੱਸ ਖਾਲੀ ਹੈ ਅਸੀਂ ਚੜ੍ਹ ਜਾਂਦੇ ਆ, ਠੀਕ ਹੈ। ਤੇ ਸਾਨੂੰ ਵੀ ਆਉਣ ਜਾਣ 'ਚ ਬੜੀ ਦਿੱਕਤ ਹੁੰਦੀ ਹੈ। ਅਸੀਂ ਉਸ ਦਿਨ ਪਠਾਨਕੋਟ ਵਾਲੀ ਡਿਪੂ ਦੀ ਬੱਸ ਸੀਗੀ, ਅਸੀਂ ਉਹਨੂੰ ਕਿਹਾ ਕਿ ਤਾਕੀ ਖੋਲ ਦੋ ਭਾਜੀ ਕਿ ਅਸੀਂ ਚੜ੍ਹ ਜਾਈਏ, ਬਹੁਤ ਸਾਰੇ ਲੋਕ ਸੀਗੇ। ਉਹਨੇ ਕਿਹਾ ਅਸੀਂ ਬੱਸ ਖੋਲਣੀ ਨਹੀਂ, ਤਾਕੀ ਖੋਲਣੀ ਨਹੀਂ ਅਸੀਂ। ਫਿਰ ਅਸੀਂ ਹਾਰ ਕੇ ਸਾਨੂੰ ਜਿਵੇਂ ਸਿੱਖਿਆ ਦਿੱਤੀ ਗਈ ਹੈ ਕਿ ਜੇ ਕੁਝ ਏਦਾਂ ਦਾ ਹੋਵੇ ਤੁਸੀਂ ਵੀਡੀਓ ਬਣਾ ਲਓ, ਤੇ ਮੈਂ ਬੱਸ ਦੇ ਸਾਹਮਣੇ ਖੜ ਕੇ ਤੇ ਨੰਬਰ ਪਲੇਟ ਦੀ, ਬੱਸ ਦੀ ਤੇ ਬੱਸ ਦੇ ਡਿਪੂ ਦੀ ਤੇ ਕੰਡਕਟਰ ਦੀ ਵੀਡੀਓ ਬਣਾਈ। ਅੱਗੋਂ ਉਹਨਾਂ ਨੇ ਵੀ ਸਾਡੀ ਵੀਡੀਓ ਬਣਾਈ ਤੇ ਉਹ ਜਿੱਦ ਪਰ ਅੜ ਗਏ ਕਿ ਅਸੀਂ ਬੱਸ ਖੋਲਣੀ ਨਹੀਂ। ਤੇ ਠੀਕ ਹੈ, ਜਦ ਉਹਨਾਂ ਨੇ ਇਹ ਗੱਲ ਕਹੀ ਫਿਰ ਅਸੀਂ ਵੀ ਅੜ ਗਏ ਕਿ ਨਹੀਂ ਬਾਈ, ਹੁਣ ਅਸੀਂ ਬੱਸ ਤੋਂ ਹਟਣਾ ਨਹੀਂ, ਇਹ ਰੋਜ਼ ਦਾ ਕੰਮ ਹੈ। ਕਿਉਂਕਿ ਸਰ ਮੇਰੇ ਤੇ ਆਉਣ ਤੇ ਪਹਿਲਾਂ ਅਸੀਂ ਜਿਵੇਂ ਖੜੇ ਸੀਗੇ, ਉਹ ਬੱਸ ਤੋਂ ਆਉਣ ਤੇ ਪਹਿਲਾਂ ਚਾਰ ਬੱਸਾਂ ਲੰਘ ਕੇ ਗਈਆਂ, ਕਿਸੇ ਨੇ ਸਾਨੂੰ ਚੜਾਇਆ ਨਹੀਂ ਹੈਗਾ। ਤੇ ਬਾਅਦ ਚ ਉੱਥੇ ਹੀ ਇਕੱਠ ਹੋ ਜਾਂਦਾ। ਫਿਰ ਬਾਅਦ ਚ ਫਿਰ ਇਹ ਡਰਾਈਵਰ ਕਹਿੰਦੇ ਨੇ ਨਹੀਂ ਨਹੀਂ, ਕੁਰਾਲੀ ਤਾਂ ਬਹੁਤ ਭੀੜ ਹੈ, ਬਾਰੀਆਂ ਨਾ ਖੋਲਿਓ। ਜੇ ਤੁਸੀਂ ਹਰ ਇੱਕ ਬੱਸ ਵਾਲਾ 10 5 ਬੰਦੇ ਲੈ ਕੇ ਜਾਓਗੇ ਤੇ ਕਦੇ ਕੁਰਾਲੀ ਭੀੜ ਹੋਵੇ ਹੀ ਨਾ।
ਬਿਲਕੁਲ ਬਿਲਕੁਲ।
ਠੀਕ ਹੈ, ਤਾਂ ਕਰਕੇ ਅਸੀਂ ਉਸ ਦਿਨ ਜਾਮ ਲਾਇਆ ਸੀਗਾ ਤੇ ਬੱਸ ਵਾਲੇ ਕਹਿੰਦੇ ਕਿ 52 ਸੀਟਾਂ। ਸਰ ਦੇਖੋ, ਕੁਰਾਲੀ ਕੱਲੇ ਕੁਰਾਲੀ ਦੇ ਬੰਦਿਆਂ ਜੋਗਾ 52 ਸੀਟਰ ਨਹੀਂ ਹੁੰਦੀ ਹੈਗੀ। ਜੇ ਪਹਿਲਾਂ ਅਸੀਂ ਕੁੜੀਆਂ ਪੈਸੇ ਦਿੰਦੀਆਂ ਤੀਆਂ ਤਦ ਤਾਂ ਅਸੀਂ ਬੱਸਾਂ 'ਚ ਲਟਕ ਲਟਕ ਕੇ ਵੀ ਗਈਆਂ, ਠੀਕ ਹੈ। ਬਾਅਦ 'ਚ ਫਿਰ ਹਾਂਜੀ।
ਆ ਖੜੇ ਚੜਾਇਆ ਕਰੋ ਸਕੂਲ ਵਾਲੀਆਂ ਸਟੂਡੈਂਟ ਕੁੜੀਆਂ। ਹੈਗਾ ਡਰਾਈਵਰ ਕੰਡਕਟਰ? ਬੁਲਾਇਓ। ਛੋਟੇ ਵੀਰ, ਪਹਿਲਾਂ ਨਾ ਸਕੂਲ ਵਾਲੀਆਂ ਬੱਚੀਆਂ ਨੂੰ ਚੜਾਇਆ ਕਰੋ, ਪਹਿਲ ਬੱਚੀਆਂ ਨੂੰ ਦਿਆ ਕਰੋ। ਬਾਕੀ ਤੇ ਚਲੋ ਮੁੰਡੇ 10 ਮਿੰਟ ਮਗਰੋਂ ਵੀ ਚੱਲ ਜਾਣਗੇ, ਪਹਿਲਾਂ ਧੀਆਂ ਨੂੰ ਚੜਾਓ, ਕਾਲਜ ਵਾਲੀਆਂ ਤੇ ਸਕੂਲ ਵਾਲੀਆਂ ਨੂੰ, ਠੀਕ ਹੈ ਨਾ? ਆ ਪਹਿਲਾਂ ਕੁੜੀਆਂ ਨੂੰ ਚੜਾ ਲਓ ਸਾਰਿਆਂ ਨੂੰ, ਮੁੰਡਿਆਂ ਨੂੰ ਮੁੜ ਕੇ ਚੜਾ ਲਿਓ, ਕੁੜੀਆਂ ਨੂੰ ਚੜਾ ਲਓ ਪਹਿਲਾਂ। ਹਾਂਜੀ।
ਤੇ ਤਸਵੀਰਾਂ ਤੁਹਾਨੂੰ ਕੁਰਾਲੀ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਅੱਜ ਲਾਲਜੀਤ ਸਿੰਘ ਭੁੱਲਰ ਮੰਤਰੀ ਵੱਲੋਂ ਸਪੈਸ਼ਲ ਬੱਸਾਂ ਦੇ ਚਾਲਕਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਕਿ ਪਹਿਲਾਂ ਜਿਹੜੀ ਕੁੜੀਆਂ ਸਵਾਰੀਆਂ, ਮਹਿਲਾ ਸਵਾਰੀਆਂ, ਉਹਨਾਂ ਨੂੰ ਬੱਸਾਂ ਦੇ ਵਿੱਚ ਚੜਾਇਆ ਜਾਵੇ। ਫਿਲਹਾਲ ਮੰਤਰੀ ਸਾਹਿਬ ਜਿਹੜੇ ਹੈ ਉਹ ਖੁਦ ਬੱਸ ਸਟੈਂਡ ਕੁਰਾਲੀ ਤੇ ਪੁੱਜੇ ਹੋਏ ਨੇ ਅਤੇ ਉਹਨਾਂ ਸਵਾਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਹੜੇ ਸਵਾਰੀਆਂ ਨੂੰ ਕਾਫੀ ਦਿੱਕਤ ਆਉਂਦੀ ਸੀ। ਹੁਣ ਮੰਤਰੀ ਸਾਹਿਬ ਕੀ ਕਹਿ ਰਹੇ ਨੇ, ਉਹ ਵੀ ਗੱਲਬਾਤ ਸੁਣਾਉਂਦੇ।
ਡਿਪੂ ਦੀ ਗੱਡੀ ਆਈ ਪਰਲੀ ਸਾਈਡ, ਉਹਨੇ ਇੱਧਰ ਪਹਿਲਾਂ ਇੱਧਰ ਸੀ, ਲਾਈਟਾਂ ਤੋਂ ਉਹਨੇ ਪਰਲੀ ਸਾਈਡ ਕੀਤੀ ਆਈ, ਹੱਥ ਵੀ ਦਿੰਦੇ ਰਹੇ, ਉਹ ਬੰਦਾ ਇੱਥੋਂ ਲੈ ਕੇ ਲੰਘ ਗਿਆ। ਖਾਲੀ ਗੱਡੀ ਆ ਜੀ, ਜੇ ਭਰੀ ਹੁੰਦੀ ਫੇਰ ਆਪਾਂ ਮੰਨਦੇ ਆ।
ਤੁਸੀਂ ਨਾ ਪੱਕੇ ਇੱਥੇ ਰਹਿਣਾ ਕੀ ਹੋਇਆ ਕੋਈ ਖਾਲੀ ਕਰੇ
ਭਾਜੀ ਅੰਮ੍ਰਿਤਸਰ ਗੱਡੀ ਆ ਡਿਪੂ ਦੇ, ਮੈਂ ਅੱਧੇ ਘੰਟੇ ਤੋਂ ਇੱਥੇ ਦੇਖ ਰਿਹਾ ਭਾਜੀ, ਉੱਧਰਲੀ ਸਾਈਡ ਤੋਂ ਲੈ ਗਿਆ ਖਾਲੀ ਗੱਡੀ।
ਜਿਹੜਾ ਨਹੀਂ ਰੋਕਦਾ ਬੱਸ।
ਰੋਕਦੇ ਨਹੀਂ, ਪੰਜਾਬ ਰੋਡਵੇਜ ਵਾਲੇ ਰੋਕਦੇ ਨਹੀਂ ਹੈਗੇ ਬਾਈ।
ਅਸੀਂ ਇਹ ਵੀ ਨਹੀਂ ਕਹਿੰਦੇ ਕਿ ਉਰੇ ਬੱਸਾਂ ਰੋਕੋ, ਅਸੀਂ ਤਾਂ ਮੰਗ ਇਹ ਕਰਦੇ ਜਿੱਥੇ ਬੱਸ ਸਟੈਂਡ ਬਣਿਆ ਹੋਇਆ ਅੱਡੇ 'ਚ ਰੋਕੋ।
ਨਹੀਂ, ਅੱਡੇ 'ਚ ਰੁਕੂਗੀ ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਹਾਂਜੀ ਬਿਲਕੁਲ ਬਿਲਕੁਲ ਸਰ, ਕਿਉਂਕਿ ਸਰ ਸਾਨੂੰ ਵੀ ਸਮਝ ਹੈਗੀ ਕਿ ਉਰੇ ਲਾਈਟ ਹੁੰਦੀ ਹੈ, ਜੇ ਲਾਈਟ ਹੋਊਗੀ, ਹਰੀ ਬੱਤੀ ਹੋਊਗੀ ਤਾਂ ਬੱਸ ਵਾਲੇ ਲੰਘਾਣੀ ਓ ਲੰਘਾਣੀ ਹੈ।
ਇੰਸਪੈਕਟਰ ਸਾਹਿਬ ਵੀ ਪੱਕੇ ਤੈਨਾਤ ਕਰੇ ਵੇ ਉਰੇ, ਸਰ ਨੇ ਆਰਡਰ ਕਰਕੇ ਨਾ ਪੱਕੇ ਡਿਊਟੀ। ਬਿਲਕੁਲ ਬਿਲਕੁਲ
ਅਸੀਂ ਇਹ ਕਹਿੰਦੇ ਕਿ ਹਰ ਇੱਕ ਬੱਸ ਆ ਕੇ ਬੱਸ ਸਟੈਂਡ ਤੇ ਰੁਕੇ, ਸ਼ਰਾਫਤ ਨਾਲ ਬੱਚੇ ਚੜਾਏ, ਸਵਾਰੀ ਜਿੰਨੀ ਹੈਗੀ ਚੜਾਏ, ਜਿੰਨੀ ਸਫੀਸ਼ੀਐਂਟ ਲੈ ਜਾ ਸਕਦਾ ਉਨੀ ਲੈ ਜਾਵੇ, ਬਾਕੀ ਆਪਣਾ ਚੱਲ।
ਬਿਲਕੁਲ। ਹੁਣ ਤੁਸੀਂ ਇਹੋ ਖਿਆਲ ਰੱਖਣਾ, ਇੱਕ ਇੱਥੇ ਪੱਕਾ ਖੜ ਜਾਓ ਤੇ ਇੱਕ ਜਣਾ ਉੱਧਰ ਖੜ ਜਾਓ। ਜਿਹੜੀ ਵੀ ਬੱਸ ਆਉਂਦੀ ਆ ਰੋਕੇ ਜਾਣ ਤੇ ਕੁੜੀਆਂ ਜਿਹੜੀਆਂ ਸਕੂਲ ਦੀਆਂ ਤੇ ਕਾਲਜ ਦੀਆਂ ਪਹਿਲਾਂ ਉਹਨਾਂ ਨੂੰ ਚੜਾਓ। ਦਿੱਕਤ ਦੱਸਾਂ ਕਦੋਂ ਤੱਕ ਆਉਂਦੀ ਆ? 8:30 ਵਜੇ ਤੱਕ, ਜਦੋਂ ਤੱਕ ਸਕੂਲ ਦੀ ਤੇ ਕਾਲਜ ਦੀ ਸਵਾਰੀ ਆ ਤਾਂ ਉਹ ਜਦੋਂ ਉਹ ਸਵਾਰੀ ਨਿਕਲ ਗਈ ਆਪੇ ਭੀੜ ਘਟ ਜਾਣੀ, ਮਗਰੋਂ ਸਾਰਾ ਰੂਟੀਨ 'ਚ ਤੁਰਿਆ ਜਾਣਾ। ਇਹ ਮੈਨੇਜ ਕਰ ਲਿਆ ਕਰੋ, 7:30 ਤੋਂ ਲੈ ਕੇ 8:30 ਇੱਕ ਘੰਟਾ ਮੈਨੇਜ ਕਰ ਲਿਆ ਕਰੋ, ਠੀਕ ਹੈ ਨਾ? ਤੇ ਤੁਸੀਂ ਪੱਕੇ ਇੱਥੇ ਖੜੋ।
ਮੇਰੀ ਰੈਸ਼ ਹੋ ਰਹੀ ਹੈ, ਸਰ ਰੋਜ਼ ਆਪਣਾ ਘੰਟਾ ਲੱਗ ਜਾਏਗਾ।
ਠੀਕ ਹੈ। ਆ ਜਾ ਆ ਜਾ, ਉਤਰਿਆ, ਖੋਲ ਦੇ ਬਾਰੀ, ਖੋਲ ਦੇ, ਖੋਲ ਦੇ ਬਾਰੀ।
ਅਤੇ ਜ਼ਰੂਰ ਬੱਸ ਖਾਲੀ ਸੀਗੀ ਤੇ ਹੁਣ ਬਾਰੀ ਮੰਤਰੀ ਸਾਹਿਬ ਵੱਲੋਂ ਖੁਲਵਾਈ ਗਈ ਹੈ ਤੇ ਹੁਣ ਸਵਾਰੀਆਂ ਜਿਹੜੀਆਂ ਉਹ ਬੱਸ ਦੇ ਵਿੱਚ ਚੜਾਈਆਂ ਜਾ ਰਹੀਆਂ। ਕਈ ਜਿਹੜੀਆਂ ਰੋਡਵੇਜ਼ ਦੇ ਬੱਸਾਂ ਵਾਲੇ ਆ ਉਹ ਬਾਰੀਆਂ ਤੱਕ ਨਹੀਂ ਖੋਲਦੇ, ਕਿਉਂਕਿ ਆਧਾਰ ਕਾਰਡ ਦੇ ਕਰਕੇ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਬੱਸ ਬਿਲਕੁਲ ਖਾਲੀ ਜਾਵੇਗੀ। ਤੇ ਅੱਜ ਮੰਤਰੀ ਸਾਹਿਬ ਜਿਹੜੇ ਹੈ ਇੱਥੇ ਪੁੱਜੇ ਹੋਏ ਨੇ ਤੇ ਬੱਸਾਂ ਦੇ ਵਿੱਚ ਸਵਾਰੀਆਂ ਨੂੰ ਵੀ ਚੜਾਇਆ ਜਾ ਰਿਹਾ ਹੈ ਅਤੇ ਤੁਹਾਨੂੰ ਤਸਵੀਰਾਂ ਜੋ ਹੈ ਕੁਰਾਲੀ ਦੀਆਂ ਦਿਖਾ ਰਿਹਾ ਹੈ ਤੇ ਜ਼ਰੂਰ ਮੰਤਰੀ ਸਾਹਿਬ ਕੰਡਕਟਰਾਂ ਦੇ ਨਾਲ ਵੀ ਮਿਲ ਰਹੇ ਆ।
ਇੱਕ ਗੱਲ ਤੇ ਸੁਣ ਲਓ, ਜਿਹੜੀਆਂ ਸਕੂਲ ਕਾਲਜ ਵਾਲੀਆਂ ਕੁੜੀਆਂ ਪਹਿਲਾਂ ਉਹਨਾਂ ਨੂੰ ਚੜਾਉਣਾ ਵਾ, ਬਾਕੀ ਭਾਵੇਂ ਅਗਲੀ ਬੱਸ ਤੇ ਆ ਜਾਣਗੇ, ਕਿਉਂਕਿ ਮੇਨ ਹੈ ਇਹਨਾਂ ਦਾ ਸਕੂਲ ਟਾਈਮ ਹੈ, ਕਾਲਜ ਟਾਈਮ ਆ।
ਅੱਛਾ ਜੀ। ਸਕੂਲ ਕਾਲਜ ਵਾਲੇ, ਹਾਂਜੀ ਹਾਂਜੀ,
ਇਹਨਾਂ ਦਾ 8:30 ਤੋਂ ਬਾਅਦ ਮੁੜ ਕੇ ਆਪੇ ਰਸ਼ ਘਟ ਜਾਣਾ। ਰਸ਼ ਜਿਹੜਾ ਵਾ ਉਹ 1 ਘੰਟਾ 7:30 ਤੋਂ 8:30 ਜਿਹੜਾ ਸਕੂਲ ਟਾਈਮ ਹੈ, ਇਹ ਖਿਆਲ ਰੱਖਿਆ ਕਰ ਪੱਕਾ।
ਹਾਂਜੀ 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 ਹਾਂਜੀ। ਉਹ ਦੇਖੋ ਜੀ, 190 ਸਵਾਰੀਆਂ ਹੋਣੀਆਂ ਜੀ।
ਨਹੀਂ ਨਹੀਂ, ਪਤਾ ਮੈਨੂੰ ਸਵਾਰੀਆਂ, ਮੈਂ ਨਾ ਕੁੜੀਆਂ ਬੱਸ ਚੜਾ ਕੇ ਖੜਨੀਆਂ।
ਨਾ ਕੋਈ ਗੱਲ ਨਹੀਂ ਸਰ, ਓਕੇ।
ਹਾਂ ਠੀਕ ਹੈ, ਠੀਕ, ਓਕੇ।
ਹਾਂਜੀ ਹਾਂਜੀ, ਓਕੇ ਸਰ।
ਤੇ ਜ਼ਰੂਰ ਸਵਾਰੀਆਂ ਦੇ ਨਾਲ ਮੰਤਰੀ ਸਾਹਿਬ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ ਅਤੇ ਤੁਹਾਨੂੰ ਲਾਈਵ ਤਸਵੀਰਾਂ ਜਿਹੜੀ ਹੈ ਉਹ ਕੁਰਾਲੀ ਤੋਂ ਦਿਖਾ ਰਹੇ ਆ। ਪਰਮਿੰਦਰ ਗੋਲਡੀ ਜਸਵਾਲ, ਜੋ ਕਿ ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ, ਉਹਨਾਂ ਦੇ ਸੱਦੇ ਤੇ ਇੱਥੇ ਲਾਲਜੀਤ ਸਿੰਘ ਭੁੱਲਰ ਪੁੱਜੇ ਹੋਏ ਨੇ। ਤੇ ਸਭ ਤੋਂ ਖੁਸ਼ੀ ਵਾਲੀ ਗੱਲ ਇਹ ਹੈ ਕਿ ਆਖਰ ਕੋਈ ਤਾਂ ਕੁਰਾਲੀ ਦਾ ਆਮ ਆਦਮੀ ਪਾਰਟੀ ਦਾ ਵਾਲੀ ਵਾਰਸ ਨਜ਼ਰ ਆ ਰਿਹਾ ਹੈ, ਜੋ ਕਿ ਲੋਕਾਂ ਦੀ ਦੁੱਖ ਤਕਲੀਫ ਸਮਝ ਰਿਹਾ ਹੈ। ਅਤੇ ਗੋਲਡੀ ਜਸਵਾਲ ਦੀ ਛਵੀ ਬਾਰੇ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਦੱਸਿਓ, ਕਿਉਂਕਿ ਅਕਸਰ ਜਦੋਂ ਇਹ ਗੱਲਬਾਤ ਹੁੰਦੀ ਹੈ ਤਾਂ
ਕਿੱਥੇ ਜਾਂਦੇ ਰੋਜ਼?
ਇਹ ਟਰਾਂਸਪੋਰਟ ਬੱਸਾਂ ਦੇ ਮੰਤਰੀ ਆ ਪੰਜਾਬ ਦੇ ਲਾਲਜੀਤ ਭੁੱਲਰ ਜੀ।
ਮੈਂ ਤਾਂ ਆਇਆ, ਜਿਹੜੀ ਇੱਥੇ ਦਿੱਕਤ ਆਉਂਦੀ ਆ।
ਰਵੀ ਨਹੀਂ ਹੈ, ਉਹਨਾਂ ਦੇ ਮਿਸਿਜ ਹੈ, ਇਹ ਆਪਣੇ ਪਾਰਟੀ ਦੇ ਫਾਊਂਡਰ ਮੈਂਬਰ ਹੈ।
ਮੈਂ ਤਾਂ ਆਇਆ, ਦਿੱਕਤ ਆਉਂਦੀ ਕਰਕੇ ਨਾ ਇੱਥੇ ਬੱਸਾਂ ਨਹੀਂ ਰੁਕਦੀਆਂ, ਬੱਚੀਆਂ ਲੇਟ ਹੁੰਦੀਆਂ ਸਕੂਲੋਂ, ਮੈਂ ਤਾਂ ਆਇਆ। ਹੁਣ ਇਹਨਾਂ ਨੂੰ ਪੱਕਾ ਕਰਤਾ ਵਾ ਵੀ ਕੁੜੀਆਂ ਨੂੰ ਤੇ ਮੈਡਮਾਂ ਨੂੰ, ਬੱਚੀਆਂ ਨੂੰ ਪਹਿਲਾਂ ਚੜਾਉਣਾ ਵਾ।
ਅਸੀਂ ਵੀ ਟਾਈਮ ਸਿਰ ਪਹੁੰਚਣਾ।
ਹਾਂ ਬਿਲਕੁਲ, ਕਹਿਤਾ ਇਹਨਾਂ ਨੂੰ। ਹੁਣ ਪੁੱਤ ਤੁਸੀਂ ਪਿੱਛੇ ਨਾ ਖੜਿਆ ਕਰੋ, ਤੁਸੀਂ ਅੱਗੇ ਖੜਿਆ ਕਰੋ। ਮੈਂ ਕਹਿਤਾ ਇੰਸਪੈਕਟਰਾਂ ਨੂੰ ਵੀ ਪਹਿਲਾਂ ਬੱਚੀਆਂ ਨੂੰ ਲੈ ਕੇ ਜਾਣਾ ਵਾ।
ਬੱਸਾਂ ਤਾਂ ਰੋਕਦੇ ਨਹੀਂ ਉੱਥੇ, ਰੋਕਦੇ ਜਾਂ ਤਾਂ ਇੱਕ ਬ੍ਰੇਕ ਸਵਾਰੀਆਂ ਉੱਥੇ ਉਤਾਰ ਦਿੰਦੇ ਆ ਬੱਤੀ ਕੋਲ।
ਹੁਣ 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 ਪੁੱਤ ਇੱਥੇ ਪੱਕੇ ਦੋ ਇੰਸਪੈਕਟਰ ਲਾਤੇ ਆ, ਜਿਹੜੀ ਬੱਸ ਨਹੀਂ ਰੁਕੂਗੀ ਉਹਦੇ ਡਰਾਈਵਰ ਤੇ ਕਾਰਵਾਈ ਹੋਊ, ਜਿਹੜਾ ਨਹੀਂ ਰੋਕੂਗਾ।
ਅੰਕਲ ਜੀ, ਪੁਲ ਤੇ ਉਤਾਰ ਦਿੰਦੇ, ਪੁਰਾਣੇ ਅੱਡੇ ਉਤਾਰ ਦਿੰਦੇ, ਜਾਣੇ ਨਵੇਂ ਅੱਡੇ ਹੁੰਦੀ ਤਾਂ ਵੀ ਨਹੀਂ ਚੜਾਉਂਦੇ ਬੱਸਾਂ, ਪੁਰਾਣੇ ਅੱਡੇ ਤੇ ਵੀ ਨਹੀਂ ਚੜਾਉਂਦੇ ਜਾਂਦੇ ਆ।
ਹੁਣ ਇੱਥੇ ਖਲੋਣਗੇ ਤੇ ਇਹਨਾਂ ਨੂੰ ਇਹ ਵੀ ਕਹਿਤਾ ਪਹਿਲਾਂ ਬੱਚੀਆਂ ਨੂੰ ਚੜਾਉਣਾ ਵਾ, ਬਾਕੀ ਜਿਹੜੇ ਜੈਂਟਸ ਉਹ 8:30 ਤੋਂ ਬਾਅਦ ਚੱਲ ਜਾਣਗੇ।
ਬੱਸ ਤੇ ਸੀਟ ਵੀ ਨਹੀਂ ਹੁੰਦੀ, ਚੜਾਉਂਦੇ ਵੀ ਨਹੀਂ ਉੱਥੇ, ਰੋਕ ਦਿੰਦੇ, ਇੱਥੇ ਆਉਂਦੇ ਨਹੀਂ ਹੈ। ਕਹਿੰਦੇ ਅਸੀਂ ਨੀ ਰੋਕਣੀ, ਪਹਿਲੇ ਹਾਕ ਮਾਰਦੇ, ਚੜਿਓ ਨਾ ਬੱਸ ਪਰ।
ਨਹੀਂ, ਕੋਈ ਨਹੀਂ, ਚੜਾਉਣਗੇ, ਸਾਰਿਆਂ ਨੂੰ ਚੜਾਉਣਗੇ। ਆਵੇ ਹੁਣ ਸਾਰੀਆਂ ਖਲੋਤੀਆਂ, ਚੜੋ ਹੁਣ, ਆਓ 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 ਆਓ।
ਨਹੀਂ ਆਣੀ ਸਾਡੇ ਬੱਸ ਆਣੀ।
ਤੇ ਜ਼ਰੂਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਹੁਣ ਮੰਤਰੀ ਸਾਹਿਬ ਨੇ ਆਰਡਰ ਦਿੱਤਾ ਹੈ ਵੀ ਕਿਹੜਾ ਬੱਸਾਂ ਵਾਲਾ ਇੱਥੇ ਨਹੀਂ ਰੁਕੇਗਾ, ਉਸ ਬੱਸਾਂ ਵਾਲੇ ਤੇ ਕਾਰਵਾਈ ਵੀ ਹੋਗੀ। ਤੇ ਫਿਲਹਾਲ ਤੁਹਾਨੂੰ ਕੁਰਾਲੀ ਤੋਂ ਲਾਈਵ ਤਸਵੀਰਾਂ ਵਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿੱਥੇ ਕਿ ਅੱਜ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਪੁੱਜੇ ਹੋਏ ਨੇ ਤੇ ਉਹਨਾਂ ਵੱਲੋਂ ਇੱਥੇ ਸਵਾਰੀਆਂ ਨੂੰ ਬੱਸਾਂ ਦੇ ਵਿੱਚ ਚੜਾਇਆ ਜਾ ਰਿਹਾ ਤੇ ਹੁਣ ਦਾਅਵਾ ਵੀ ਕੀਤਾ ਜਾ ਰਿਹਾ ਕਿ ਬੱਸਾਂ ਰੁਕਣਗੀਆਂ।
ਉਹ ਤੁਸੀਂ ਆ ਕੇ ਪੂਰਾ ਕਰਿਆ ਕਿ ਜਿਹੜੀ ਸਾਡੀ ਸਹੂਲਤਾਂ ਨੇ, ਉਹ ਤੁਸੀਂ ਆ ਕੇ ਸਾਡੀ ਦੁੱਖ ਦਰਦੀ ਸਮਝੀ ਹੈ। ਤੁਸੀਂ ਆਏ ਹੋ, ਆਪਣੇ ਆਪ ਆ ਕੇ ਤੁਸੀਂ ਮੁਲਾਜ਼ਮ ਲੈ ਕੇ ਆਏ ਹੋ, ਤੁਸੀਂ ਆਪ ਉਹਨੂੰ ਤਾਇਨਾਤ ਕਰ ਰਹੇ ਹੋ। ਬਹੁਤ ਬਹੁਤ ਧੰਨਵਾਦ ਸਾਡਾ ਤੁਹਾਡਾ ਸਰ ਜੀ, ਜਿਹੜਾ ਤੁਸੀਂ ਉਰੇ ਆਏ ਹੋ।
ਨਹੀਂ ਨਹੀਂ, ਮੇਰਾ ਫਰਜ਼ ਬਣਦਾ ਸੀ, ਸਾਡੀਆਂ ਬੱਚੀਆਂ ਪੜ੍ਹਨਗੀਆਂ, ਅਫਸਰ ਬਣਨਗੀਆਂ, ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਭਵਿੱਖ ਵਧੀਆ ਬਣੂਗਾ।
ਬਹੁਤ ਬਹੁਤ ਸ਼ੁਕਰੀਆ ਜੀ। ਬਿਲਕੁਲ।
ਹਾਂਜੀ,
ਬਹੁਤ ਚੰਗਾ ਲੱਗਿਆ ਸਰ, ਜਿਵੇਂ ਸਾਨੂੰ ਦੱਸਿਆ ਗਿਆ ਕਿ ਹਾਂ ਅੱਜ ਆ ਰਹੇ ਨੇ, ਤਾਂ ਬਿਲਕੁਲ ਅੱਛਾ ਲੱਗਿਆ ਗਿਆ ਕਿ ਹਾਂ ਕਿ ਜਿਹੜਾ ਅਸੀਂ ਮੋਰਚਾ ਲਾਇਆ ਸੀਗਾ, ਜਿਹੜਾ ਅਸੀਂ ਜਾਮ ਇਕੱਠਾ ਕਰਿਆ ਸੀਗਾ, ਸਾਡਾ ਤੁਹਾਡਾ ਵਿਅਰਥ ਨਹੀਂ ਜਾਣ ਦਿੱਤਾ। ਤੁਸੀਂ ਆਏ, ਉਰੇ ਤਹਿਨਾਤ ਕਰੋਗੇ, ਬਹੁਤ ਚੰਗੀ ਗੱਲ ਹੋਈ। ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਉਰੇ ਆ ਕੇ ਉਰੇ ਬੱਸਾਂ ਰੁਕਵਾ ਰਹੇ ਹੋ, ਸਾਨੂੰ ਵੀ, ਕੁੜੀਆਂ ਨੂੰ ਸਾਰੀ ਸਹੂਲਤਾਂ ਦੇ ਰਹੇ ਹੋ। ਬਹੁਤ ਚੰਗਾ ਲੱਗਿਆ ਸਰ, ਬਹੁਤ ਬਹੁਤ thank you ਤੁਹਾਡਾ ਸਰ।
ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਬਣਦਾ ਕਿ ਸਾਡੀਆਂ ਧੀਆਂ ਪੜ੍ਹਨ, ਵੱਡੀਆਂ ਅਫਸਰ ਬਣਨ।
ਬਿਲਕੁਲ।
ਬਾਕੀ ਇੱਥੇ ਪੱਕੀ ਡਿਊਟੀ ਲਾਤੀ ਆ ਕੁਰਾਲੀ ਜਿਹੜਾ ਬੱਸ ਸਟਾਪ ਆ ਤੇ ਡਾਇਰੈਕਸ਼ਨ ਕਰਤੀ ਆ, ਕਿਉਂਕਿ 7:30 ਤੋਂ ਲੈ ਕੇ 8:30 ਦਾ ਮੇਨ ਟਾਈਮ ਆ, ਜਦੋਂ ਸਾਡੀਆਂ ਧੀਆਂ ਨੇ ਸਕੂਲ ਤੇ ਕਾਲਜ ਦੇ ਵਿੱਚ ਪੜ੍ਹਨ ਜਾਣਾ ਹੁੰਦਾ ਤੇ ਇਹ ਟਾਈਮ ਇਹਨਾਂ ਦਾ ਆ। ਮੈਂ ਸਾਰੇ ਹੀ ਜਿਹੜੇ ਸਾਡੇ ਡਰਾਈਵਰ ਆ, ਕੰਡਕਟਰ ਆ, ਇਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਦੋਂ ਵੀ ਤੁਸੀਂ ਕਿਸੇ ਵੀ ਬੱਸ ਸਟੈਂਡ ਤੇ ਬੱਸ ਰੋਕਦੇ ਹੋ, ਉੱਥੇ ਤੁਸੀਂ ਕੋਸ਼ਿਸ਼ ਇਹੋ ਕਰਿਆ ਕਰੋ ਵੀ ਜਿਹੜੀਆਂ ਸਾਡੀਆਂ ਧੀਆਂ ਸਕੂਲ ਤੇ ਕਾਲਜ ਜਾਣ ਵਾਲੀਆਂ ਨਾ, ਪਹਿਲ ਉਹਨਾਂ ਨੂੰ ਦਿਆ ਕਰੋ। ਉਹਦੇ ਬਾਅਦ ਮੇਨ ਇਹੋ ਇੱਕ ਘੰਟਾ ਆ ਜਦੋਂ ਰਸ਼ ਪੈਣਾ ਆ, ਮੁੜ ਕੇ ਆਪੇ ਰਸ਼ ਹੌਲੀ ਹੌਲੀ ਜਿਹੜਾ ਵਾ ਉਹ ਸਥਿਰ ਹੋ ਜਾਣਾ ਤੇ ਬਾਕੀ ਜਿਹੜੀ ਸਵਾਰੀ ਆ ਉਹਨੂੰ ਵੀ ਆਪਾਂ ਲੈ ਕੇ ਜਾਣਾ। ਇਹ ਨਹੀਂ ਮੈਂ ਕਹਿੰਦਾ ਵੀ ਉਹਨਾਂ ਨੂੰ ਨਹੀਂ ਲੈ ਕੇ ਜਾਣਾ, ਪਰ ਜਿਹੜਾ 7:30 ਤੋਂ 8:30 ਇੱਕ ਘੰਟਾ ਆ, ਉਹ ਸਕੂਲ ਤੇ ਕਾਲਜ ਦਾ ਟਾਈਮ ਆ, ਉਹ ਖਾਸ ਕਰਕੇ ਸਾਡੀਆਂ ਧੀਆਂ ਦਾ ਖਿਆਲ ਰੱਖਣਾ, ਕਿਉਂਕਿ ਜਿਹੜਾ ਜੈਂਟਸ ਆ ਉਹ ਤੇ ਹੋਰ ਤਰੀਕੇ ਵੀ ਜਾ ਸਕਦਾ ਵਾ, ਕੋਈ ਆਪਦੇ ਵਹੀਕਲ ਤੇ ਵੀ, ਉਹ ਪ੍ਰਾਈਵੇਟ ਬੱਸ ਤੇ ਵੀ ਚੜ੍ਹ ਸਕਦਾ, ਉਹ ਆਪਦੀ ਗੱਡੀ ਤੇ ਵੀ ਜਾ ਸਕਦਾ, ਪਰ ਬੱਚੀਆਂ ਨੂੰ ਦਿੱਕਤ ਆਉਂਦੀ ਆ, ਧੀਆਂ ਨੂੰ ਦਿੱਕਤ ਆਉਂਦੀ ਆ। ਖਾਸ ਕਰਕੇ ਪਹਿਲ ਦੇਣੀ ਆ ਸਾਡੀਆਂ ਧੀਆਂ ਨੂੰ।
ਮੰਤਰੀ ਸਾਹਿਬ, ਕਿਸੇ ਤਰ੍ਹਾਂ ਦੀ ਕਾਰਵਾਈ ਵੀ ਹੋਊਗੀ ਜੇਕਰ ਹੁਣ ਵੀ ਕੋਈ ਰੋਡਵੇਜ਼ ਦਾ ਡਰਾਈਵਰ ਗੱਡੀ ਨਹੀਂ ਰੋਕਦਾ?
ਦੇਖੋ, ਇੱਥੇ ਲਾਤੀ ਆ, ਦੋ ਇੰਸਪੈਕਟਰਾਂ ਦੀ ਡਿਊਟੀ ਲਾਤੀ ਆ, ਜਿਹੜਾ ਇੱਕ ਇਧਰੋਂ ਚੰਡੀਗੜ੍ਹ ਤੋਂ, ਕੁਰਾਲੀ ਤੋਂ ਖਰੜ ਨੂੰ, ਰੋਪੜ ਨੂੰ, ਕੁਰਾਲੀ ਨੂੰ ਤੇ ਗਾਂਹ ਅੰਮ੍ਰਿਤਸਰ ਨੂੰ ਬੱਸਾਂ ਨਿਕਲਦੀਆਂ, ਉਹ ਉਧਰਲੀ ਸਾਈਡ ਇੱਕ ਇੰਸਪੈਕਟਰ ਪੱਕਾ ਖੜੂਗਾ। ਇੱਕ ਕੁਰਾਲੀ ਬੱਸ ਸਟੈਂਡ ਤੋਂ ਜਿਹੜੀਆਂ ਚੰਡੀਗੜ੍ਹ ਨੂੰ ਬੱਸਾਂ ਜਾਂਦੀਆਂ, ਇੱਕ ਇੰਸਪੈਕਟਰ ਪੱਕਾ ਉਧਰ ਖੜੂਗਾ ਤੇ ਸਾਰੀਆਂ ਬੱਸਾਂ ਬੱਸ ਸਟਾਪ ਤੇ ਰੁਕ ਕੇ ਜਾਣਗੀਆਂ। ਜਿੱਥੇ ਵੇਖੋ ਬੱਸ ਫੁੱਲ ਭਰੀ ਆ, ਵੱਧ ਆ ਜਿਹਦੇ ਵਿੱਚ ਸਵਾਰੀਆਂ, ਉਹਦੇ ਚਲੋ ਮਜਬੂਰੀ ਆ, ਜਿਹਦੇ ਵਿੱਚ ਜਗ੍ਹਾ ਹੈਗੀ ਆ ਉਹਦੇ 'ਚ ਸਵਾਰੀਆਂ ਚੜ੍ਹਾ ਕੇ ਖੜੂਗਾ। ਜੇ ਜਗ੍ਹਾ ਹੁੰਦੀ ਤੋਂ ਵੀ ਨਹੀਂ ਕੋਈ ਬੱਸ ਰੋਕਦਾ, ਫਿਰ ਉਹ ਡਰਾਈਵਰ ਤੇ ਤੇ ਕੰਡਕਟਰ ਤੇ ਕਾਰਵਾਈ ਵੀ ਕਰਾਂਗੇ ਕਿ ਜੇ ਬੱਸ 'ਚ ਚੜ੍ਹਨ ਨੂੰ ਜਗ੍ਹਾ ਆ, ਰੋਕਣੀ ਚਾਹੀਦੀ ਆ। ਵੇਖੋ, ਇਹ ਸਰਕਾਰ ਦੀ ਸਹੂਲਤ ਆ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, 24 ਘੰਟੇ ਰਾਤ ਦਿਨ ਲੋਕਾਂ ਲਈ ਕੰਮ ਕਰਦੇ ਪਏ ਤੇ ਇਹ ਸਰਕਾਰ ਨੇ ਪੈਸੇ ਅਦਾ ਕਰਨੇ ਆ। ਇਹ ਕੰਡਕਟਰਾਂ ਨੂੰ ਤੇ ਡਰਾਈਵਰਾਂ ਨੂੰ ਬੱਸਾਂ ਰੋਕ ਕੇ ਬੱਚੀਆਂ ਨੂੰ, ਸਾਡੀਆਂ ਭੈਣਾਂ ਨੂੰ ਚੜ੍ਹਾ ਕੇ ਖੜਨਾ ਚਾਹੀਦਾ ਬੱਸਾਂ ਤੇ, ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣਾ ਚਾਹੀਦਾ। ਤੇ ਅੱਜ ਤੇ ਜਿੰਨੀਆਂ ਵੀ ਬੱਸਾਂ ਆਈਆਂ, ਚਲੋ ਤਕਰੀਬਨ ਸਾਰੀਆਂ ਹੀ ਖੜਦੀਆਂ ਵੀ ਰਹੀਆਂ ਤੇ ਸਵਾਰੀਆਂ ਵੀ, ਆਪਾਂ ਜੇ ਕਹੀਏ ਵੀ ਖਾਲੀ ਬੱਸਾਂ ਗਈਆਂ, ਸਵਾਰੀਆਂ ਵੀ ਫੁੱਲ ਆ। ਜਿਹੜੀ ਫੁੱਲ ਆ ਬੱਸ, ਉਹਦੇ ਤੇ ਚਲੋ ਇਹਨਾਂ ਲੋਕਾਂ ਨੂੰ ਵੀ ਪਰੇਸ਼ਾਨੀ ਨਹੀਂ, ਜਿਹੜੀ ਬੱਸ ਫੁੱਲ ਆ ਉਹਦੇ ਤੇ ਵੀ ਕੋਈ ਕਿੰਤੂ ਪਰੰਤੂ ਨਹੀਂ ਕਰਦੇ ਵੀ ਜਿੱਥੇ ਸਵਾਰੀਆਂ ਭਰੀਆਂ ਆ ਉਹ ਨਾ ਵੀ ਰੁਕੇ, ਕੋਈ ਗੱਲ ਨਹੀਂ ਗੀ, ਪਰ ਇੱਕ ਬ੍ਰੇਕ ਜ਼ਰੂਰ ਮਾਰਨੀ ਚਾਹੀਦੀ ਹੈ ਵੀ ਇਹਨਾਂ ਦੇ ਦਿਲ ਨੂੰ ਇਹ ਵਿਸ਼ਵਾਸ ਹੋ ਜੇ ਵੀ ਵਾਕਈ ਬੱਸ ਭਰੀ ਸੀ ਤੇ ਅਸੀਂ ਕਿੱਥੇ ਚੜ੍ਹਦੇ। ਇਹ ਸਾਰੀ ਗੱਲ ਇਹ ਵੀ ਭੈਣ ਭਰਾ ਸਮਝਦੇ ਆ।
ਕੋਈ ਨਵੀਆਂ ਬੱਸਾਂ ਲੈ ਕੇ ਵੀ ਯੋਜਨਾ ਹੈ ਜੀ?
ਬਿਲਕੁਲ, 1000 ਤੋਂ ਵੱਧ ਬੱਸਾਂ ਜਿਹੜੀਆਂ ਉਹਦੀ ਪ੍ਰਪੋਜ਼ਲ ਜਿਹੜੀ ਬਣ ਕੇ ਪਾਸ ਹੋ ਚੁੱਕੀ ਆ। ਬੱਸ ਵੱਧ ਤੋਂ ਵੱਧ 1-1.5 ਮਹੀਨੇ ਦੇ ਵਿੱਚ ਵਿੱਚ ਨਵਾਂ ਫਲੀਟ, ਜਿਹਦੇ ਚ ਵਾਰ-ਵਾਰ ਜਿਵੇਂ ਮੰਨ ਲਓ ਮਹੀਨੇ 2 ਮਹੀਨਿਆਂ ਬਾਅਦ 10, 20, 30 ਬੱਸਾਂ ਹਰ ਮਹੀਨੇ ਆਇਆ ਕਰਨਗੀਆਂ ਫਲੀਟ ਦੇ ਵਿੱਚ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਨਜ਼ੂਰੀ ਦੇ ਦਿੱਤੀ ਆ। ਨਵੀਆਂ ਬੱਸਾਂ ਵੀ ਜਿਹੜੀਆਂ ਉਹ ਜਲਦ ਪੈਣਗੀਆਂ, ਜਿਹਦੇ ਨਾਲ ਇਹ ਜਿਹੜੀ ਦਿੱਕਤ ਆਉਂਦੀ ਆ ਬੱਸਾਂ 'ਚ ਗੈਦਰਿੰਗ ਵੱਧ ਹੁੰਦੀ ਆ, ਉਹਦੇ ਤੋਂ ਵੀ ਨਿਜਾਤ ਮਿਲੂਗੀ।
ਮੰਤਰੀ ਸਾਹਿਬ, ਜਿਹੜੇ ਬੱਚਿਆਂ ਨੇ ਧਰਨਾ ਲਾਇਆ ਸੀਗਾ, ਉਹ ਤੁਹਾਡਾ ਵੀ ਸ਼ੁਕਰੀਆ ਅਦਾ ਕਰ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਸਰ ਉਹਨਾਂ ਬੱਚਿਆਂ ਨੂੰ?
ਦੇਖੋ, ਇਹ ਸਾਡੇ ਧੀਆਂ ਪੁੱਤ ਨੇ, ਸਾਡੇ ਬੱਚੇ ਨੇ, ਆਪਦੇ ਸਾਡੇ ਪਰਿਵਾਰ ਨੇ, ਤੇ ਜੇ ਗਾਂਹ ਵੀ ਕੋਈ ਮੁਸ਼ਕਲ ਆਊਗੀ ਤੇ ਜਿਵੇਂ ਅੱਜ ਮੈਂ ਆਇਆ ਆਪਦੇ ਬੱਚਿਆਂ ਕੋਲ, ਮੈਂ ਗਾਂਹ ਵੀ ਬੱਚਿਆਂ ਦੀ ਜਿਹੜੀ ਕੋਈ ਮੁਸ਼ਕਲ ਹੈ ਉਹਦਾ ਹੱਲ ਕਰਾਂਗੇ, ਬੱਚਿਆਂ ਦੇ ਵਿੱਚ ਜਾਵਾਂਗੇ। ਮੈਂ ਅੱਜ ਵੇਖੋ, ਜਦੋਂ ਮੈਨੂੰ ਪਤਾ ਲੱਗਾ, ਸਾਡੇ ਚੇਅਰਮੈਨ ਨੇ ਪਰਮਿੰਦਰ ਗੋਲਡੀ ਜੀ, ਇਹ ਇਸੇ ਹਲਕੇ ਦੇ ਵਿੱਚ ਰਹਿੰਦੇ, ਇਸੇ ਵਿਧਾਨ ਸਭਾ ਦੇ ਵਿੱਚ ਰਹਿੰਦੇ ਆ। ਇਹਨਾਂ ਮੈਨੂੰ ਦੱਸਿਆ ਵੀ ਇਸ ਤਰ੍ਹਾਂ ਪਰੇਸ਼ਾਨੀ ਆ, ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਅੱਜ ਆਪਾਂ ਬਿਨਾਂ ਸਿਕਿਉਰਿਟੀ ਤੋਂ, ਬਿਨਾਂ ਕਿਸੇ ਨੂੰ ਦੱਸੇ ਤੋਂ ਆਪਾਂ ਜਾਣਾ ਤੇ ਜਾ ਕੇ ਚੈੱਕ ਕਰਦੇ ਆ। ਚਲੋ ਆਏ ਆ ਇੱਥੇ, ਇਹ ਡਰਾਈਵਰਾਂ ਕੰਡਕਟਰ ਨੇ ਬੱਸਾਂ ਰੋਕ ਕੇ ਹੀ ਤਕਰੀਬਨ ਖੜੀਆਂ। ਸਿਕਿਉਰਿਟੀ ਮੈਂ ਤਾਂ ਨਹੀਂ ਨਾਲ ਲੈ ਕੇ ਆਇਆ, ਜੋ ਸਿਕਿਉਰਿਟੀ ਆ ਜਾਂਦੀ ਆ ਉਹ ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ ਕਿ ਕੋਈ ਜਾਂ ਅਫਸਰ ਆਇਆ ਜਾਂ ਕੋਈ ਲੀਡਰ ਆਇਆ। ਮੈਂ ਚੁੱਪ ਕਰਕੇ ਆ ਕੇ ਪਹਿਲਾਂ ਉੱਧਰ ਜਿੱਥੋਂ ਬੱਸ ਸਟਾਪ ਤੋਂ ਕੁਰਾਲੀ ਰੋਕ ਕੇ ਗਾਂਹ ਚੰਡੀਗੜ੍ਹ ਨੂੰ ਜਾਂਦੀਆਂ, ਉੱਧਰ ਰੁਕੇ ਆ। ਚਲੋ ਉਹ ਰੂਟੀਨ ਦੇ ਵਿੱਚ ਇੱਕ ਅੱਧੀ ਬੱਸ ਭਾਵੇਂ ਲੰਘੀ ਹੋਵੇ, ਬਾਕੀ ਰੋਕ ਕੇ ਹੀ ਸਟਾਪ ਕਰਕੇ ਹੀ ਲੈ ਕੇ ਗਏ ਆ। ਤੇ ਇੱਥੇ ਪੱਕੀ ਆਪਾਂ ਦੋ ਇੰਸਪੈਕਟਰ ਤੈਨਾਤ ਕਰਤੇ ਆ। ਇਹ ਦੋਵੇਂ ਇੰਸਪੈਕਟਰ ਦੋਵਾਂ ਬੱਸ ਸਟਾਪ ਤੇ ਖੜੇ ਰਹਿਣਗੇ, ਹਰ ਬੱਸ ਇੱਥੇ ਬ੍ਰੇਕ ਮਾਰ ਕੇ ਜਾਊਗੀ।
ਮੰਤਰੀ ਸਾਹਿਬ, ਪੀਆਰਟੀਸੀ ਦਾ ਚੱਕਾ ਜਾਮ ਅੱਜ 12 ਵਜੇ ਤੋਂ ਬਾਅਦ, ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ, ਉਹ ਤੇ ਜਿਹੜੇ ਆ ਨਾ ਸਰਕਾਰ ਦੇ ਮੈਟਰ, ਉਹਦੇ ਵਿੱਚ ਡਰਾਈਵਰਾਂ ਤੇ ਕੰਡਕਟਰਾਂ ਨੂੰ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਇਹ ਇਹਨਾਂ ਦਾ ਕੰਮ ਆ, ਇਹ ਆਪਦੀਆਂ ਬੱਸਾਂ ਚਲਾਉਣ, ਜਿਹੜੀਆਂ ਇਹਨਾਂ ਦੀ ਹੱਕੀ ਮੰਗਾਂ ਉਹਨਾਂ ਦੀ ਗੱਲ ਕਰਨ। ਹੁਣ ਜਿਹੜੀ ਕਿਲੋਮੀਟਰ ਸਕੀਮ ਦੀ ਇਹ ਗੱਲ ਕਰਦੇ ਆ ਵੀ ਉਹ ਬੱਸਾਂ ਨਾ ਪਾਵੇ ਸਰਕਾਰ, ਕਿਲੋਮੀਟਰ ਸਕੀਮ ਤੇ ਬੱਸਾਂ ਇਹ ਕਿਉਂ ਕਹਿੰਦੇ ਆ? ਇਹ ਕਹਿੰਦੇ ਆ ਵੀ ਅਸੀਂ ਬੱਸ ਚਲਾਈਏ ਬੱਸਾਂ ਤੇ ਜਦੋਂ ਜੀ ਕਰੇ, ਭਾਵੇਂ ਉਹ ਮੰਗ ਜਾਇਜ਼ ਆ ਭਾਵੇਂ ਨਜਾਇਜ਼ ਆ, ਅਸੀਂ ਹੜਤਾਲ ਕਰ ਦਈਏ, ਹੋਰ ਕੋਈ ਬੱਸ ਹੀ ਨਾ ਚੱਲੇ। ਤੇ ਇਹਦੇ ਨਾਲ ਤਾਂ ਫਿਰ ਲੋਕਾਂ ਦੀ ਖੱਜਲ ਖਰਾਬੀ ਹੋਊਗੀ। ਕੱਲ੍ਹ ਨੂੰ ਇਹ ਕਹਿਣਗੇ ਵੀ ਜਿਹੜੇ ਪ੍ਰਾਈਵੇਟ ਵੀ ਟਰਾਂਸਪੋਰਟਰ ਹੈ ਉਹਨਾਂ ਦੇ ਪਰਮਿਟ ਰੱਦ ਕਰ ਦਿਓ ਸਾਰੇ ਤੇ ਕੱਲੀਆਂ ਸਰਕਾਰੀ ਚੱਲਣ। ਵੇਖੋ, ਕਿਸੇ ਵੀ ਵਿਭਾਗ ਨੂੰ ਪੈਰਲਲ ਚਲਾਉਣ ਲਈ ਪ੍ਰਾਈਵੇਟ ਪਰਮਿਟ ਵੀ ਦੇਣੇ ਪੈਂਦੇ ਆ, ਪ੍ਰਾਈਵੇਟ ਬੱਸਾਂ ਵੀ ਚਲਾਉਣੀਆਂ ਪੈਂਦੀਆਂ। ਉਸੇ ਤਰ੍ਹਾਂ ਕਿਲੋਮੀਟਰ ਸਕੀਮ ਤੇ ਵੀ ਚਲਾਉਣੀਆਂ ਪੈਂਦੀਆਂ ਵੀ ਕਿਸੇ ਨੌਜਵਾਨ ਨੂੰ ਰੁਜ਼ਗਾਰ ਮਿਲੇ ਤੇ ਨਾਲ ਸਰਕਾਰ ਦੀ ਇਨਕਮ ਵੀ ਵਧੇ। ਜਦੋਂ ਕਿਲੋਮੀਟਰ ਸਕੀਮ ਤੇ ਆਪਾਂ ਬੱਸ ਪਾਉਂਦੇ ਆ, ਬੱਸ ਦੇ ਪੈਸੇ ਲਾਉਣੇ ਆ ਸਾਰੇ ਹੀ ਉਸ ਪ੍ਰਾਈਵੇਟ ਆਪਰੇਟਰ ਨੇ, ਤੇ ਉਹਦਾ ਜਿਹੜਾ ਸਾਨੂੰ ਪੈਸੇ ਆਉਂਦੇ ਆ ਨਾ ਪ੍ਰਤੀ ਵਿਅਕਤੀ ਜਾਂ ਪ੍ਰਤੀ ਕਿਲੋਮੀਟਰ, ਉਹ ਸਾਨੂੰ ਸਰਕਾਰੀ ਨਾਲੋਂ 2-3 ਰੁਪਏ ਕਿਲੋਮੀਟਰ ਪਿੱਛੇ ਸਵਾਰੀ ਦੇ ਵੱਧ ਆਉਂਦੇ ਆ। ਘਾਟਾ ਨਹੀਂ ਪੈਂਦਾ, ਪੈਸੇ ਵੱਧ ਆਉਂਦੇ ਆ। ਤੇ ਇੱਕ ਜਦੋਂ ਕਿਤੇ ਸਰਕਾਰੀ ਦੀ ਹੜਤਾਲ ਹੋਊ ਤੇ ਪੈਰਲਲ ਕਿਲੋਮੀਟਰ ਸਕੀਮ ਵਾਲੀਆਂ ਤੇ ਪ੍ਰਾਈਵੇਟ ਬੱਸਾਂ ਚੱਲਦੀਆਂ ਰਹਿਣਗੀਆਂ, ਲੋਕਾਂ ਨੂੰ ਆਪਦੀ ਮੰਜ਼ਿਲ ਤੇ ਪਹੁੰਚਣ ਲਈ ਪਰੇਸ਼ਾਨੀ ਨਾ ਝੱਲਣੀ ਪਊ। ਤੇ ਇਹ ਤੇ ਇਹਨਾਂ ਦੀਆਂ ਨਜਾਇਜ਼ ਗੱਲਾਂ ਨੇ, ਨਜਾਇਜ਼ ਗੱਲ ਜਿਹੜੀ ਉਹ ਨਹੀਂ ਕਰਨੀ ਚਾਹੀਦੀ। ਇਹ ਆਪਦੀ ਗੱਲ ਕਰਨ ਵੀ ਆਊਟਸੋਰਸ ਤੋਂ ਕੰਟਰੈਕਟ ਤੇ ਸਾਨੂੰ ਕਰੋ, ਕੰਟਰੈਕਟ ਤੋਂ ਰੈਗੂਲਰ ਕਰੋ, ਇਹ ਆਪਦੀ ਗੱਲ ਕਰਨ, ਇਹ ਮਹਿਕਮੇ ਨੂੰ ਚਲਾਉਣ ਦੀ ਗੱਲ ਨਾ ਕਰਨ।
ਚੇਅਰਮੈਨ ਸਾਹਿਬ, ਅੱਜ ਮੰਤਰੀ ਜੀ ਆਏ ਆ ਸਰ, ਕੀ ਗੱਲਬਾਤ ਹੋਈ ਹੈ ਬੱਚਿਆਂ ਦੇ ਨਾਲ?
ਬਿਲਕੁਲ, ਮੈਂ ਸਭ ਤੋਂ ਪਹਿਲਾਂ ਤਾਂ ਇਹ ਬੱਚੀਆਂ ਦਾ ਧੰਨਵਾਦ ਕਰਦਾ, ਸਾਡੇ ਕੁਰਾਲੀ ਦੀਆਂ ਧੀਆਂ ਦਾ, ਜਿਨ੍ਹਾਂ ਨੇ ਸਾਨੂੰ ਅੱਜ ਜੋ ਸਾਡਾ ਮੁੱਦਾ ਪਤਾ ਇਹ ਕੁਰਾਲੀ ਦੇ ਬੱਸਾਂ ਦਾ ਨਾ ਰੁਕਣ ਦਾ, ਤੇ ਉਹ ਵੀ ਬੱਚੀ ਸਾਡੇ ਨਾਲ ਵੀ ਖੜੀ ਹੈ। ਤੇ ਮੈਂ ਜਦੋਂ ਮੰਤਰੀ ਜੀ ਸਾਡੇ ਲਾਲਜੀਤ ਜੀ ਭੁੱਲਰ, ਉਹਨਾਂ ਨਾਲ ਗੱਲ ਕਰੀ, ਉਹ ਕਹਿੰਦੇ ਮੈਂ ਆਪ ਜਾ ਕੇ ਦੇਖੂੰਗਾ, ਤੇ ਉਹ ਆਪ ਅੱਜ ਸਵੇਰ ਦੇ ਇੱਥੇ ਆ ਕੇ, ਅਸੀਂ ਬੜੀ ਦੇਰ ਦੇ ਪਹਿਲਾਂ ਦੂਜੇ ਬੱਸ ਅੱਡੇ ਸਾਹਮਣੇ ਖੜੇ ਸੀ ਤੇ ਬਿਨਾਂ ਸਿਕਿਉਰਿਟੀ ਤੇ ਇੰਨੇ ਆਮ ਲੋਕਾਂ 'ਚ ਸਾਰਿਆਂ ਨਾਲ ਗੱਲਬਾਤ ਵੀ ਕਰੀ ਹੈ। ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਮੈਂ ਆਸ਼ਵਾਸਨ ਦਵਾਨਾ ਕੁਰਾਲੀ ਦੇ ਸਾਰੇ ਹੀ ਸਾਡੀਆਂ ਧੀਆਂ ਭੈਣਾਂ ਬਜ਼ੁਰਗਾਂ ਨੂੰ ਕਿ ਹੁਣ ਇੱਥੇ ਬ੍ਰੇਕ ਮਾਰ ਕੇ ਜਾਇਆ ਕਰੂੰਗੇ ਤੇ ਅਸੀਂ ਆਪ ਵੀ ਵਾਚ ਕਰਾਂਗੇ। ਤੇ ਜਿੱਥੇ ਨਾਲ ਹੀ ਸਰ ਨੇ, ਸਾਡੇ ਮੰਤਰੀ ਸਾਹਿਬ ਨੇ ਦੋ ਇੰਸਪੈਕਟਰ ਵੀ ਇੱਥੇ ਤੈਨਾਤ ਕਰੇ ਆ, ਉਹ ਵੀ ਉਹਨਾਂ ਦੀ ਵੀ ਦੇਖ ਰੇਖ 'ਚ ਇੱਥੇ ਸਵੇਰੇ ਬੱਸਾਂ ਰੁਕ ਕੇ ਜਾਇਆ ਕਰਨ।
ਅਕਸਰ ਜਦੋਂ ਕੋਈ ਵੱਡੀ ਹੋਰ ਪਾਰਟੀ ਦਾ ਆਂਦਾ ਸੀਗਾ ਨੁਮਾਇੰਦਾ ਤੇ ਕਾਫੀ ਪੁਲਿਸ ਮੁਲਾਜ਼ਮ ਨਾਲ ਆਉਂਦੇ ਸੀਗੇ, ਮੰਤਰੀ ਸਾਹਿਬ ਬਿਲਕੁਲ ਸਾਦਗੀ ਦੇ ਨਾਲ ਆਏ ਆ, ਖੁਦ ਬੱਸਾਂ 'ਤੇ ਚੜ੍ਹ ਚੜ੍ਹ ਕੇ ਦੇਖਿਆ। ਕੀ ਕਹਿਣਾ ਚਾਹੁੰਦੇ ਹੋ ਸਰ ਇਸ ਸਾਦਗੀ ਬਾਰੇ?
ਨਹੀਂ ਦੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ। ਆਮ ਬੰਦਿਆਂ ਨੂੰ ਮੰਤਰੀ ਬਣਾਇਆ, ਐਮਐਲਏ ਬਣਾਇਆ, ਚੇਅਰਮੈਨ ਬਣਾਇਆ। ਮੰਤਰੀ ਸਾਹਿਬ ਦਾ ਵੀ ਕੋਈ ਇਦਾਂ ਦਾ ਪੋਲੀਟੀਕਲ ਪਿਛੋਕੜ ਨਹੀਂ, ਆਮ ਲੋਕਾਂ ਚੋਂ ਹੀ ਬਣ ਕੇ ਆਏ ਆ ਤੇ ਆਮ ਲੋਕਾਂ 'ਚ ਹੀ ਵਿਚਰਦੇ ਆ। ਇਹ ਤਾਂ ਵੈਸੇ ਵੀ ਬਹੁਤ ਘੱਟ ਕੋਈ ਸਿਕਿਉਰਿਟੀ ਨਹੀਂ, ਆਮ ਲੋਕਾਂ 'ਚ ਜਾ ਕੇ ਜੇ ਮੰਤਰੀ ਆਮ ਲੋਕਾਂ 'ਚ ਆਉਂਗੇ ਤੇ ਅਸਲੀ ਦਿੱਕਤ ਪਤਾ ਲੱਗਦੀ ਹੈ ਕਿ ਆਮ ਲੋਕ ਕੀ ਦਿੱਕਤਾਂ ਫੇਸ ਕਰ ਰਹੇ ਆ। ਸੋ ਮੈਂ ਕਹਿੰਦਾ ਇਦਾਂ ਦੇ ਹੀ ਮੰਤਰੀ ਹੋਣੇ ਚਾਹੀਦੇ, ਇਦਾਂ ਦੇ ਹੀ ਐਮਐਲਏ ਹੋਣੇ ਚਾਹੀਦੇ।